ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਦਾ ਨਾਮ ਹੈ ਬਹਿਸ। ਚਲੋ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ ਕਿ ਜੰਗਲ ਵਿੱਚ ਚੀਤੇ ਅਤੇ ਗਧੇ ਵਿੱਚ ਬਹਿਸ ਛਿੜ ਪਈ। ਗਧਾ: ਅਸਮਾਨ ਕਾਲਾ ਹੁੰਦਾ ਹੈ। ਚੀਤਾ: ਨਹੀਂ, ਅਸਮਾਨ ਨੀਲਾ ਹੁੰਦਾ ਹੈ। ਗੱਲ ਤੂੰ ਤੂੰ ਮੈਂ ਮੈਂ ਤੇ ਚੱਲ ਕੇ ਜੰਗਲ ਦੇ ਰਾਜਾ ਸ਼ੇਰ ਦੇ ਦਰਬਾਰ ਵਿੱਚ ਪਹੁੰਚ ਗਈ। ਸ਼ੇਰ ਨੇ ਸਾਰੀ ਗੱਲ ਸੁਣ ਕੇ ਹੁਕਮ ਦਿੱਤਾ, "ਚੀਤੇ ਨੂੰ 6 ਮਹੀਨਿਆਂ ਲਈ ਜੇਲ੍ਹ ਵਿੱਚ ਸੁੱਟ ਦਿਓ।" ਚੀਤਾ ਘਬਰਾ ਕੇ ਬੋਲਿਆ, "ਹੇ ਮਾਈ ਬਾਪ, ਪਰ ਮੈਂ ਤਾਂ ਸੱਚ ਕਹਿ ਰਿਹਾ ਹਾਂ, ਅਸਮਾਨ ਤਾਂ ਨੀਲਾ ਹੀ ਹੁੰਦਾ ਹੈ।" ਸ਼ੇਰ ਨੇ ਗਰਜਦਿਆਂ ਸਪੱਸ਼ਟ ਕੀਤਾ, "ਗੱਲ ਸੱਚ ਜਾਂ ਝੂਠ ਦੀ ਅਤੇ ਸਹੀ ਜਾਂ ਗਲਤ ਦੀ ਨਹੀਂ ਹੈ। ਤੈਨੂੰ ਸਜ਼ਾ ਇਸ ਲਈ ਦਿੱਤੀ ਗਈ ਹੈ ਕਿ ਤੂੰ ਗਧੇ ਨਾਲ ਬਹਿਸ ਕੀਤੀ। ਇਸ ਤੋਂ ਸਾਬਿਤ ਹੁੰਦਾ ਹੈ ਕਿ ਕਿਸੇ ਨਾਲ ਬਹਿਸ ਕਰਨ ਤੋਂ ਚੰਗਾ ਹੈ ਚੁੱਪ ਰਹੋ।" ਸਤਿ ਸ਼੍ਰੀ ਅਕਾਲ, ਫਿਰ ਤੋਂ ਮਿਲਾਂਗੇ ਇੱਕ ਨਵੀਂ।